ਵਿੱਚ ਹਾਲਾਤ ਬਹੁਤ ਜ਼ਿਆਦਾ ਮਾੜੇ ਹੈ, ਉਸ ਤੋਂ ਜ਼ਿਆਦਾ ਮਾੜੇ ਹਾਲਤ ਖਰੜ ਦੇ ਹੋਏ ਪਏ ਹੈ। ਖਰੜ ਸ਼ਹਿਰ ਦੇ ਵਿੱਚ ਤੁਸੀਂ ਜਾ ਕੇ ਦੇਖੋ, ਕੋਈ ਡਿਵੈਲਪਮੈਂਟ ਨਹੀਂ ਹੈ।
ਹਾਂਜੀ।
ਖਰੜ ਦੀ ਕਮੇਟੀ ਜਿਹੜੀ ਹੈ, ਸਭ ਤੋਂ ਵੱਡੀ ਅਮੀਰ ਕਮੇਟੀ ਹੈ। ਇੱਥੇ ਨਕਸ਼ੇ ਪਾਸਾਂ ਦੀ ਫੀਸ ਹੀ ਬਹੁਤ ਜ਼ਿਆਦਾ ਹੈ, ਪਰ ਖਰੜ ਦੀ ਕਮੇਟੀ ਦਾ ਕੋਈ ਵਿਕਾਸ ਨਹੀਂ ਹੋ ਰਿਹਾ। ਇੱਥੇ ਦੀ ਐਮਐਲਏ ਤਿੰਨ ਸਾਲ ਤੋਂ ਵੱਧ ਟਾਈਮ ਹੋ ਗਿਆ ਉਹਨੂੰ ਬਣੇ ਨੂੰ, ਉਹ ਆਪਣੇ ਹਲਕੇ ਦੇ ਵਿੱਚ ਕਦੇ ਨਜ਼ਰ ਨਹੀਂ ਆਈ। ਜਿੱਥੇ ਵੀ ਜਾਂਦੀ ਹੈ, ਤੁਹਾਡੇ ਖਿਜਰਾਬਾਦ ਵਾਲੇ ਏਰੀਏ 'ਚ ਜਾਂਦੀ ਹੈ, ਉੱਥੇ ਲੋਕਾਂ ਨੇ ਲਿਖ ਕੇ ਲਾਤਾ ਵੀ ਜੇ ਐਮਐਲਏ ਇੱਥੇ ਆਈ ਤਾਂ ਅਸੀਂ ਵਿਰੋਧ ਕਰੂੰਗੇ। ਲੋਕੀ ਉਹਨੂੰ ਫੰਕਸ਼ਨ ਤੇ ਬੁਲਾਉਣ ਜਾਂਦੇ ਤੇ ਉਹ ਕਹਿੰਦੀ ਮੈਂ ਤਾਂ ਆਉਂਗੀ ਜੇ ਮੇਰਾ ਵਿਰੋਧ ਨਹੀਂ ਕਰੋਗੇ।
ਨਹੀਂ, ਪਰ ਉਹ ਤਾਂ ਕਹਿੰਦੇ ਨੇ ਅਸੀਂ ਪ- ਪਿੰਡਾਂ ਦੇ ਵਿੱਚ ਜਾਂਦੇ, ਸਾਨੂੰ ਤਾਂ ਪਿਆਰ ਹੀ ਬਹੁਤ ਮਿਲਦਾ, ਵੀ ਮਾਵਾਂ, ਭੈਣਾਂ, ਬਜ਼ੁਰਗ ਹੋਣ, ਵੀਰ ਹੋਣ, ਸਾਡੇ ਤਾਂ ਬਹੁਤ ਪਿਆਰ ਪਿਆਰ ਮਿਲਦਾ ਸਾਨੂੰ।
ਪਿਆਰ ਪਿਆਰ ਤਾਂ ਬਹੁਤ ਮਿਲਦਾ, ਪਰ ਪਿਆਰ ਲੈਣ ਜਾਂਦੇ ਨੇ ਨਾ ਉੱਥੇ, ਪਿਆਰ ਲੈਣ ਜਾਣ। ਤੁਹਾਡੇ ਵਾਲੇ ਏਰੀਆ ਦਾ, ਖਿਜਰਾਬਾਦ ਵਾਲੇ ਏਰੀਆ ਦਾ, ਸਾਰੇ ਦਾ, ਮਾਜਰੀ ਬਲਾਕ ਦਾ ਦੇਖੋ ਕੀ ਹਾਲ ਹੈ, ਖਰੜ ਦਾ ਬੁਰਾ ਹਾਲ ਹੈ, ਨਵਾਂ ਸ਼ਹਿਰ, ਨਵਾਂ ਗਰਾਉਂ ਦਾ ਬੁਰਾ ਹਾਲ ਹੈ। ਸੋ ਇਹ ਐਮਐਲਏ ਇੱਥੇ ਮੂੰਹ ਦਿਖਾਣ ਜੋਗੀ ਨਹੀਂ ਹੈ। ਇਸ ਕਰਕੇ ਜਦੋਂ ਉਹਦੀ ਕੋਈ ਗੱਲ ਨਹੀਂ ਚੱਲਦੀ ਸੀ, ਕਰਪਸ਼ਨ ਦੇ ਵਿੱਚ ਉਹਦੇ ਹੱਥ ਨੇ ਪੂਰੇ, ਠੀਕ ਹੈ ਜੀ, ਉਹਦਾ ਭਰਾ ਤੇ ਉਹਦਾ ਬਾਪ ਇੱਥੇ ਲੱਗੇ ਹੋਏ ਸੀਗੇ, ਤੋਂ ਮੈਨੂੰ ਲੱਗਦਾ ਕੋਈ ਪ੍ਰੈਸ਼ਰ ਕਾਰਨ ਉਹਨੇ ਰਿਜ਼ਾਈਨ ਦਿੱਤਾ ਸੀ। ਤੇ ਫਿਰ ਜਦੋਂ ਦੇਖਿਆ ਸਰਕਾਰ ਦੀ ਇਸ ਗੱਲ ਤੇ ਬੜੀ ਨਖਿੱਧੀ ਹੋਣ ਲੱਗੀ ਸੀ ਪੂਰੇ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ ਮਿੰਨਤਾਂ ਕਰਕੇ ਦੁਬਾਰਾ ਇਹ ਰਿਜ਼ਾਈਨ ਵਾਪਸ
ਤੁਸੀਂ ਕਰਪਸ਼ਨ ਦੀ ਗੱਲ ਕੀਤੀ ਹੈ, ਮੈਡਮ ਕਹਿੰਦੇ ਨੇ ਅਸੀਂ ਕਰਪਸ਼ਨ ਦੇ ਡਟ ਕੇ ਖਿਲਾਫ ਖੜਦੇ ਆ, ਵੀ ਕਰਪਸ਼ਨ ਦਾ ਅਸੀਂ ਵਿਰੋਧ ਕਰਦੇ ਆ।
ਦੇਖੋ ਜੀ, ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ, ਜਦੋਂ ਦੀ ਇਹ ਆਪਦਾ ਦੀ ਸਰਕਾਰ ਪੰਜਾਬ 'ਚ ਆਈ ਹੈ, ਕਰਪਸ਼ਨ ਜੇ ਕਿਤੇ ਇੱਕ ਰੁਪਏ ਦਾ ਖਰਚਾ ਹੁੰਦਾ ਸੀ, ਹੁਣ ਸੌ ਰੁਪਏ ਦਾ ਖਰਚਾ ਹੈ।
ਹਾਂਜੀ।
ਨਾ ਤਹਿਸੀਲ ਦੇ ਵਿੱਚ ਬਿਨਾਂ ਪੈਸੇ ਤੋਂ ਕੰਮ ਹੁੰਦਾ, ਨਾ ਕਮੇਟੀ ਦੇ ਵਿੱਚ। ਖਰੜ ਦੀ, ਨਵਾਂ ਗਰਾਉਂ ਦੀ, ਕੁਰਾਲੀ ਦੀ ਦੇਖ ਲਓ, ਜੇ ਕੋਈ ਕਿਸੇ ਨੇ ਨਕਸ਼ਾ ਪਾਸ ਕਰਾਣਾ ਹੈ, ਪਹਿਲਾਂ ਤਾਂ ਹੁੰਦਾ ਹੀ ਨਹੀਂ। ਜੇ ਕਿਤੇ ਭੁੱਲ ਭੁਲੇਖੇ ਨਾਲ ਹੋਊਗਾ ਤਾਂ ਜਿੰਨੀ ਫੀਸ ਸਰਕਾਰੀ ਹੈ, ਉਸ ਤੋਂ ਵੱਧ ਦੋ ਨੰਬਰ 'ਚ ਦੇਣਾ ਪੈਂਦਾ ਹੈ। ਸੋ ਹਰੇਕ ਪਾਸੇ ਕਰਪਸ਼ਨ ਹੋ ਰਹੀ ਹੈ, ਕੰਮ ਕਿਤੇ ਨਹੀਂ ਹੋ ਰਿਹਾ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਲਾਅ ਐਂਡ ਆਰਡਰ ਦੀ ਸਥਿਤੀ ਪੂਰੇ ਪੰਜਾਬ 'ਚ ਬਦ ਤੋਂ ਬੱਤਰ ਹੋ ਗਈ ਹੈ।